ਹਾਂਜੀ ਦੋਸਤੋ, ਸਾਡੀ ਆਪਣੀ ਵਿਜ਼ਿਟ ਹੈਗੀ ਆ, ਪਿੰਡ ਹੈ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਹੋਰਾਂ ਦੇ ਕੋਲ ਆਏ ਆ। ਸੱਤ ਵਹਿੜਾਂ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਇੱਕ ਨੀਲੀ ਦੀ ਜਿਹੜੀ ਆ ਦੋਸਤੋ ਮੱਝ ਆ, ਝੋਟੀ ਆ, ਇਹ ਵੀ ਮੌਜੂਦ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਵਧੀਆ ਚੰਗੀ ਚਵਾਈ ਆ। ਬਾਕੀ ਵਹਿੜਾਂ ਘੱਟੋ ਘੱਟ ਵੀ ਚਾਰ ਪੰਜ ਨਗ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਇੱਕ ਦੋ ਗੱਭਣ ਵਹਿੜਾਂ ਵੀ ਹੈਗੀਆਂ ਨੇ, ਇੱਕ ਗੱਭਣ ਵਹਿੜ ਵੀ ਆ। ਤੇ ਪੂਰੀ ਡਿਟੇਲ ਜਿਹੜੀ ਆ ਦੋਸਤੋ ਵੀਡੀਓ ਪਾ ਦਿਆਂਗੇ ਜਲਦੀ, ਤੁਹਾਨੂੰ ਪੂਰੀ ਇਨਫੋਰਮੇਸ਼ਨ ਉਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਰੇਟ ਭਾਅ ਪੜਤਾ ਦੋਸਤੋ ਅਠਾਈ ਤੀਹ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਜਿਹੜੀ ਅੱਜ ਵਹਿੜ ਅਵੇਲੇਬਲ ਹੈਗੀ ਆ। ਤੇ ਦੁੱਧ ਵੀ ਜਿਹੜਾ ਦੋਸਤੋ ਕੋਈ ਪੰਦਰਾਂ ਸਤਾਰਾਂ ਸੋਲਾਂ ਲੀਟਰ, ਚੌਦਾਂ ਲੀਟਰ ਇਹਨਾਂ ਵਹਿੜਾਂ ਦੇ ਕੋਲ ਅੱਜ ਮੌਜੂਦ ਆ। ਇੱਕ ਜਿਹੜੀ ਨੀਲੀ ਦੀ ਮੈਂਹ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਸਾਹਮਣੇ ਦਿਖਾ ਰਹੇ ਆ, ਚੰਗੀ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਹੋ। ਆਹ ਜਿਹੜੀ ਬਰੀਡ ਵਿੱਚ ਦੋਸਤੋ ਹੈਗੀ ਆ, ਇੱਕ ਸਾਹੀਵਾਲ ਵਹਿੜ ਵੀ ਹੈਗੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਬੌਲਿਓ ਬਾਹਰ ਤੁਸੀਂ ਜਿਹੜਾ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜਾ ਮੰਨ।